ਹਾਂਜੀ ਜੀ।
ਹਾਂ, ਬੰਤ ਸਿੰਘ ਬਰਾੜ, secretary Punjab state committee C P I.
ਹਾਂਜੀ।
ਹਾਂਜੀ, ਅਸੀਂ ਅੱਜ ਅੰਬੇਦਕਰ ਸਾਹਿਬ ਦਾ ਜਨਮ ਦਿਨ ਮਨਾ ਰਹੇ ਹਾਂ। ਸਾਰੇ ਹਿੰਦੁਸਤਾਨ ਦੇ ਵਿੱਚ ਸਾਰੀਆਂ ਦੇਸ਼ ਭਗਤ ਤਾਕਤਾਂ ਜਿਹੜੀਆਂ ਸੰਵਿਧਾਨ ਦੇ ਹੱਕ 'ਚ ਹੈ, ਸੰਵਿਧਾਨ ਨੂੰ ਬਚਾਉਣਾ ਚਾਹੁੰਦੀਆਂ ਔਰ ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣਾ ਚਾਹੁੰਦੀਆਂ, ਉਹ ਬੇ- ਬਾਬੇ ਅੰਬੇਦਕਰ ਸਾਹਿਬ ਦਾ ਜਨਮ ਦਿਨ ਬੜੇ ਧੂਮ-ਧਾਮ ਨਾਲ ਸਾਰੇ ਹਿੰਦੁਸਤਾਨ 'ਚ ਮਨਾਇਆ ਜਾ ਰਿਹਾ। ਅਸੀਂ ਭਾਰਤੀ ਕਮਿਊਨਿਸਟ ਪਾਰਟੀ ਵਾਲੇ ਚੌਦਾਂ ਅ, ਅੱਜ ਚੌਦਾਂ ਅਪ੍ਰੈਲ ਤੋਂ ਬਾਬੇ ਅੰਬੇਦਕਰ ਸਾਹਿਬ ਦੇ ਜਨਮ ਦਿਨ ਤੋਂ ਅਸੀਂ ਇਹ ਫੈਸਲਾ ਕੀਤਾ ਕਿ ਸਾਰੇ ਹਿੰਦੁਸਤਾਨ 'ਚ ਪਦ ਯਾਤਰਾ ਕਰਾਂਗੇ ਔਰ ਹਿੰਦੁਸਤਾਨ ਦੇ ਵਿੱਚ ਜਿਹੜਾ ਭਾਰਤ ਦੇ ਸਾਡੇ ਇਸ ਸੁਤੰਤਰਤਾ ਨੂੰ, ਡੈਮੋਕ੍ਰੇਸੀ ਨੂੰ, ਖਾਸ ਤੌਰ ਤੇ ਸੰਵਿਧਾਨ ਜਿਹੜਾ ਬਾਬੇ ਅੰਬੇਦਕਰ ਸਾਹਿਬ ਔਰ ਦੇਸ਼ ਭਗਤ ਇਨਕਲਾਬੀ ਤਾਕਤਾਂ ਨੇ ਮਿਲ ਕੇ, ਨਹਿਰੂ ਹੋਣਾਂ ਨੇ, ਗਾਂਧੀ ਹੋਣਾਂ ਬਣਾਇਆ ਸੀ, ਉਹ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਡੈਮੋਕ੍ਰੇਸੀ ਨੂੰ ਖਤਮ ਕੀਤਾ ਜਾ ਰਿਹਾ, ਪ੍ਰਜਾਤੰਤਰ ਖਤਰੇ ਵਿੱਚ ਹੈ ਔਰ ਹਿੰਦੁਸਤਾਨ ਦੀ ਪਾਰਲੀਮੈਂਟ ਖਤਰੇ ਵਿੱਚ ਹੈ। ਇਹ ਬਾਬੇ ਅੰਬੇਦਕਰ ਸਾਹਿਬ ਦੇ ਜਿਹੜੇ ਡੈਮੋਕ੍ਰੇਸੀ ਵਾਸਤੇ ਕੀਤੇ ਗਏ ਜਿਹੜੇ ਅੰਦੋਲਨ ਹੈ ਔਰ ਉਹਨਾਂ ਸੰਵਿਧਾਨ ਨੂੰ ਖਤਰੇ 'ਚ ਹੈ, ਉਹਨੂੰ ਬਚਾਉਣ ਵਾਸਤੇ ਅਸੀਂ ਸਾਰੇ ਹਿੰਦੁਸਤਾਨ 'ਚ ਪਦ ਯਾਤਰਾ ਕਰ ਰਹੇ ਹਾਂ।
ਅਪ੍ਰੈਲ ਨੂੰ ਅਸੀਂ ਡਾਕਟਰ ਅੰਬੇਦਕਰ ਦੇ ਜਨਮ ਦਿਨ ਤੇ ਉਹਨਾਂ ਦੇ ਬੁੱਤ ਦੇ ਥੱਲੇ ਇਕੱਤਰ ਹੋ ਕੇ ਇਹ ਪ੍ਰਣ ਲੈ ਰਹੇ ਹਾਂ ਕਿ ਜਿਸ ਸੰਵਿਧਾਨ ਦੀ ਉਹਨਾਂ ਨੇ ਸੰਵਿਧਾਨ ਸਭਾ ਵਿੱਚ ਅਗਵਾਈ ਕਰਕੇ, ਜਿਸ ਦੀ ਕਿ ਸੰਵਿਧਾਨ ਦੀ ਸੋਚ ਸਾਡੇ ਦੇਸ਼ ਦੇ ਮਹਾਨ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਅਸ਼ਫਾਕੁੱਲਾ ਖਾਨ ਤੇ ਅਨੇਕਾਂ ਹੋਰ ਸ਼ਹੀਦਾਂ ਨੇ ਸੋਚ ਬਣਾਈ ਸੀ ਤੇ ਗਾਂਧੀ ਨਹਿਰੂ ਦੀ ਅਗਵਾਈ ਵਿੱਚ ਇਸ ਦੇਸ਼ 'ਚ ਆਜ਼ਾਦੀ ਦੀ ਲਹਿਰ ਚੱਲੀ ਅਤੇ ਉਸ ਵਿੱਚ ਭਾਰਤੀ ਕਮਿਊਨਿਸਟ ਪਾਰਟੀ ਨੇ ਬਹੁਤ ਵੱਡੀ ਭੂਮਿਕਾ ਅਦਾ ਕੀਤੀ, ਇਸ ਸੋਚ ਤੇ ਕਿ ਅਸੀਂ ਇੱਕ ਲੋਕਤੰਤਰ ਤੇ ਧਰਮ ਨਿਰਪੱਖਤਾ ਤੇ ਆਧਾਰਿਤ ਸੰਵਿਧਾਨ ਬਣਾਵਾਂਗੇ। ਉਹ ਸੰਵਿਧਾਨ ਜੋ ਬਣਾਇਆ ਗਿਆ, ਅੱਜ ਭਾਜਪਾ ਦੀ ਸਰਕਾਰ ਵੱਲੋਂ ਉਸ ਨੂੰ ਖਤਰੇ ਵਿੱਚ ਪਾਇਆ ਜਾ ਰਿਹਾ ਸੀ। ਇਹ ਪ੍ਰਣ ਲੈਣ ਲਈ ਕਿ ਅਸੀਂ ਸੰਵਿਧਾਨ ਦੀ ਰਾਖੀ ਕਰਾਂਗੇ, ਇੱਥੇ ਇਕੱਤਰ ਹੋਏ।
ਅੱਜ ਜਿਵੇਂ ਪਹਿਲਾਂ ਬਰਾੜ ਸਾਹਿਬ ਨੇ ਦੱਸਿਆ, ਮੈਂ ਡੀਪੀ ਮੌੜ, ਜ਼ਿਲ੍ਹਾ ਸਕੱਤਰ ਸੀਪੀਆਈ, ਜਿਵੇਂ ਸਾਡੇ ਸੂਬਾ ਸਕੱਤਰ ਕਾਮਰੇਡ ਬੰਤ ਬਰਾੜ ਨੇ ਪਹਿਲਾਂ ਦੱਸਿਆ ਕਿ ਅੱਜ ਹਿੰਦੁਸਤਾਨ ਦੇ ਅੰਦਰ, ਟੋਟਲ ਹਿੰਦੁਸਤਾਨ 'ਚ ਕਮਿਊਨਿਸਟ ਪਾਰਟੀ ਜਿਹੜੀ ਹੈ ਉਹ ਚੌਦਾਂ ਤਰੀਕ ਤੋਂ ਲੈ ਕੇ ਪੰਦਰਾਂ ਮਈ ਤੱਕ ਪੂਰੇ ਹਿੰਦੁਸਤਾਨ 'ਚ ਇੱਕ ਮਹੀਨਾ ਪਦ ਯਾਤਰਾ ਕਰ ਰਹੀ ਹੈ, ਲੋਕਾਂ ਨੂੰ ਇਹ ਜਾਗਰੂਕ ਕਰਨ ਵਾਸਤੇ ਕਿ ਜਿਹੜਾ ਸਾਡਾ ਸੰਵਿਧਾਨ ਹੈ, ਇਹਨੂੰ ਬੀਜੇਪੀ ਸਰਕਾਰ ਜਿਹੜੀ ਹੈ ਕਿਵੇਂ ਸੰਵਿਧਾਨ ਨੂੰ ਤੋੜ ਕੇ ਮਰੋੜ ਕੇ ਆਮ ਲੋਕਾਂ ਦੇ ਜਿਹੜੇ ਹੱਕ ਹੈ ਉਹਨਾਂ ਦੇ ਉੱਤੇ ਜਿਹੜੀ ਛਾਪਾ ਮਾਰ ਰਹੀ ਹੈ। ਇਸ ਕਰਕੇ ਅੱਜ ਅਸੀਂ ਇੱਥੋਂ ਸ਼ੁਰੂ ਕੀਤਾ ਲੁਧਿਆਣੇ ਦੇ ਅੰਦਰ। ਇੱਥੋਂ ਸ਼ੁਰੂ ਕਰਕੇ ਅਸੀਂ ਲੁਧਿਆਣੇ ਦੇ ਸਾਰੇ ਪਿੰਡਾਂ 'ਚ, ਸਾਰੇ ਬਲਾਕਾਂ, ਸਾਰੇ ਕਸਬਿਆਂ ਦੇ ਵਿੱਚ ਇਹ ਅਸੀਂ ਮੈਸੇਜ ਲੈ ਕੇ ਜਾਵਾਂਗੇ ਕਿ ਭਾਜਪਾ ਸਰਕਾਰ ਜਿਹੜੀ ਹੈ ਉਹ ਇਸ ਸੰਵਿਧਾਨ ਨੂੰ, ਜਿਹੜਾ ਧਰਮ ਨਿਰਪੱਖਤਾ ਤੇ ਜਿਹੜਾ ਸਮਾਜਵਾਦ ਦਾ ਨਾਅਰਾ ਦਿੰਦਾ ਡਾਕਟਰ ਅੰਬੇਦਕਰ ਦਾ ਲਿਖਿਆ ਹੋਇਆ ਸੰਵਿਧਾਨ, ਉਸ ਸੰਵਿਧਾਨ ਨੂੰ ਕਿਵੇਂ ਤੋੜ ਕੇ ਇੱਕ ਹਿੰਦੂ ਰਾਸ਼ਟਰ ਬਣਾਉਣ ਵਾਸਤੇ ਉਹਨਾਂ ਨੇ ਮਤਲਬ ਇਹ ਜਿਹੜਾ ਕੀਤਾ, ਉਹਨੂੰ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ।